ਜਦੋਂ ਖੁਸ਼ੀਆਂ ਹੁੰਦੀਆਂ ਨੇ, ਘਰ ਦੇ ਵਿੱਚ ਕੋਈ ਜੀ ਭਾਗਾਂ ਵਾਲਾ ਆਉਂਦਾ ਹੈ, ਜਦੋਂ ਮੁੰਡੇ ਦਾ ਵਿਆਹ ਹੁੰਦਾ ਉਦੋਂ ਵੀ ਲੋਹੜੀ ਮਨਾਈ ਜਾਂਦੀ ਹੈ। ਜੇ ਪਹਿਲਾ ਤਿਉਹਾਰ ਹੁੰਦਾ ਹੈ, ਘਰ ਦੇ ਵਿੱਚ ਧੀ ਪੁੱਤ ਜੰਮਦੇ ਨੇ, ਔਲਾਦ ਦਾ ਮੂੰਹ ਦੇਖਦਾ ਬੰਦਾ, ਉਹਦਾ ਪਹਿਲਾ ਤਿਉਹਾਰ ਜਿਹੜਾ ਵੀ ਹੁੰਦਾ, ਫਿਰ ਉਹ ਜਿੰਨੇ ਜਿੰਨੇ ਪਹਿਲੇ ਤਿਉਹਾਰ ਹੁੰਦੇ ਮਨਾਏ ਜਾਂਦੇ ਆ। ਲੋਹੜੀ ਮੰਗਣ ਚੱਲੀਏ?
ਹਾਂਜੀ, ਬਿਲਕੁਲ, ਲੋਹੜੀ ਮੰਗਣ ਚੱਲਦੇ ਹਾਂ। ਯੈਸ।
ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ।
ਅਸੀਂ ਆਪਣੇ ਆਪ ਨੂੰ ਭਾਗਾਂ ਵਾਲੀਆਂ ਕਹਿੰਦੇ ਕਿ ਪਹਿਲਾਂ ਕਦੇ ਹੁੰਦਾ ਸੀ ਮੁੰਡਿਆਂ ਦੀ ਲੋਹੜੀ, ਅੱਜ ਅਸੀਂ ਕੁੜੀਆਂ ਨਾਲੇ ਆਪ ਸੈਲੀਬ੍ਰੇਟ ਕਰ ਰਹੀਆਂ, ਨੱਚ ਗਾ ਰਹੀਆਂ ਤੇ ਨਾਲੇ ਅਸੀਂ ਕੁੜੀਆਂ ਨੂੰ ਹੋਰ ਵਧਾ ਰਹੇ ਹਾਂ।
ਮਿਸ ਕਰ ਰਹੇ ਹੋ, ਸ਼ਰਮਾਈ ਜਾ ਰਹੇ ਹੋ ਖੜੇ ਖੜੇ। ਮੁਸਕਰਾਹਟ ਤੁਹਾਡੀ ਮੈਨੂੰ ਅੱਜ ਕੁਝ ਵੱਖਰੀ ਲੱਗ ਰਹੀ ਹੈ। ਇਹ ਹਾਸਾ ਮੈਂ ਨਹੀਂ ਕਦੀ ਦੇਖਿਆ।
ਦਿਲ 'ਚ ਇਹ ਚੱਲ ਰਿਹਾ ਵੀ ਅੱਜ ਤੋਂ ਸਹੀ 1.5 ਮਹੀਨੇ ਬਾਅਦ ਫਿਰ ਵਿਆਹ ਦੀਆਂ ਰੌਣਕਾਂ ਲੱਗਣ ਵਾਲੀਆਂ ਨੇ। ਸਾਡੀਆਂ ਸਾਰੀਆਂ ਕੁੜੀਆਂ, ਅਸੀਂ ਬੜੇ ਰਵਾਇਤੀ ਢੰਗ ਨਾਲ ਵਿਆਹ ਉਲੀਕੇ ਹੋਏ ਆ, ਜਿਵੇਂ 100 ਸਾਲ ਪੁਰਾਣਾ ਹੁੰਦਾ ਸੀ, ਹਨਾ।
ਤਰ੍ਹਾਂ ਇਹ ਖੜੇ ਨੇ, ਇਹਨਾਂ ਕੋਲ ਨਾ ਅੱਜ ਕੰਮ ਨਹੀਂ ਉਹ ਨਹੀਂ ਹੋ ਰਿਹਾ, ਜਵਾਬ ਦਿੱਤੇ ਨਹੀਂ ਜਾ ਰਹੇ। ਇਹ ਇਮੋਸ਼ਨਲ ਨੇ, ਮੈਨੂੰ ਪਤਾ ਨਹੀਂ ਲੱਗਦਾ ਵੀ ਕਿਤੇ ਹੋਰ ਪਹੁੰਚੇ ਹੋਏ ਨੇ। ਆ ਹੁਣ ਵੀ ਜਦੋਂ ਆਪਾਂ ਪਹਿਲਾਂ ਗੱਲਬਾਤ ਕੀਤੀ ਆ ਤੇ ਕਹਿ ਰਹੇ ਸੀਗੇ ਕਿ ਗੱਲ ਤਾਂ ਅਸੀਂ ਕੁਝ ਹੋਰ ਪੁੱਛਦੇ ਸੀ, ਕਹਿੰਦੇ ਸੀ 1.5 ਕੁ ਮਹੀਨਾ ਹੀ ਰਹਿ ਗਿਆ।
ਮੁੰਡੇ ਨੂੰ ਇੰਨਾ ਚਾਅ ਹੈ ਵਿਆਹ ਦਾ, ਕਿਉਂਕਿ ਕਿੰਨੇ ਸਾਲਾਂ ਤੋਂ ਆਪਾਂ ਕਹਿ ਰਹੇ ਹਾਂ ਵਿਆਹ ਕਰਾ ਵੀਰੇ, ਭਾਬੀ ਵੀ ਲਿਆ, ਜਦੋਂ ਅਸੀਂ ਆਇਆ ਕਰੀਏ ਵੀਰ ਦੇ ਵਿਹੜੇ, ਭਾਬੀ ਵੀ ਸਵਾਗਤ ਕਰੇ ਨਾਲ, ਹਨਾ।
ਭਾਬੀ ਜੀ ਠੀਕ ਨੇ?
ਹਾਂ, ਬਿਲਕੁਲ ਚੜ੍ਹਦੀ ਕਲਾ 'ਚ।
ਉਹ ਮੁੰਡਾ ਸੰਗਤ ਦਾ, ਹਾਂਜੀ ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ and a very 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 happy Lohri. And ਹਰ ਵਾਰ ਦੀ ਤਰ੍ਹਾਂ ਅਸੀਂ ਆਏ ਹਾਂ ਜੀ ਪਿੰਡ ਸਮਾਓ, ਕਿਉਂਕਿ Pal Singh Samao ਭਾਜੀ ਨੇ ਇਸ ਵਾਰ ਫਿਰ ਲੋਹੜੀ ਜਿਹੜੀ ਹੈ ਉਹ ਆਰਗੇਨਾਈਜ਼ ਕੀਤੀ ਸੀਗੀ ਔਰ ਇਹ ਲੋਹੜੀ ਜਿਹੜੀ ਹੈ ਇਹਨਾਂ ਵੱਲੋਂ ਡੈਡੀਕੇਟਿਡ ਹੈ ਟੂ ਛੋਟਾ ਸ਼ੁਭਦੀਪ। ਲੇਕਿਨ ਇਸ ਮੌਕੇ ਤੇ ਅਸੀਂ ਸਾਰੇ ਇਕੱਠੇ ਹੋਏ ਹਾਂ, ਪਰਿਵਾਰ ਵਾਂਗੂ ਹਰ ਵਾਰੀ ਹੁੰਦੇ ਹਾਂ। ਸੋ ਪਹਿਲਾਂ ਤਾਂ ਸਤਿ ਸ਼੍ਰੀ ਅਕਾਲ, ਬਹੁਤ ਖੂਬਸੂਰਤ ਸ਼ਾਮ ਤੇ ਖੂਬਸੂਰਤ ਤੁਸੀਂ ਤੇ ਖੂਬਸੂਰਤ ਤੁਸੀਂ, ਬਹੁਤ ਬਹੁਤ ਸਵਾਗਤ ਤੁਹਾਡਾ ਸਾਰਿਆਂ ਦਾ।
Thank you, thank
ਬਹੁਤ ਬਹੁਤ ਮੁਬਾਰਕਾਂ ਤੁਹਾਨੂੰ, ਤੁਹਾਡੇ ਜਿੰਨੇ ਵੀ ਇਸ ਟਾਈਮ ਦੇਖ ਰਹੇ ਨੇ, ਤੁਹਾਡੇ ਫੈਨਸ, ਸਾਡੇ ਫੈਨਸ, ਸਾਰਿਆਂ ਦੇ ਫੈਨਸ, ਸਾਰੇ ਜਿੰਨੇ ਵੀ ਲੋਕ ਦੇਖ ਰਹੇ ਨੇ ਇਸ ਟਾਈਮ, ਉਹਨਾਂ ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਔਰ ਬਹੁਤ ਸਾਰੀਆਂ ਲੋਹੜੀ ਦੀਆਂ ਮੁਬਾਰਕਾਂ।
ਰਾਈਟ, ਸੋ ਇਸ ਵਾਰ ਦੀ ਲੋਹੜੀ ਬਹੁਤ ਜ਼ਿਆਦਾ ਸਪੈਸ਼ਲ ਹੈ ਛੋਟੇ ਸ਼ੁਭਦੀਪ ਕਰਕੇ ਆਬਵੀਅਸਲੀ, ਪਰ ਇਹ ਹੈਗੀ ਵਿਆਹ ਤੋਂ ਪਹਿਲਾਂ ਵਾਲੀ ਲੋਹੜੀ, ਅਗਲੇ ਸਾਲ ਆਵਾਂਗੇ ਵਿਆਹ ਵਾਲੀ ਲੋਹੜੀ ਤੋਂ ਬਾਅਦ, 2 ਮਹੀਨਿਆਂ ਬਾਅਦ ਹੀ।
2 ਮਹੀਨਿਆਂ ਬਾਅਦ ਹੀ ਵਿਆਹ। ਹਾਂਜੀ।
ਦੱਸੋ।
ਇਹ ਪਹਿਲਾਂ ਕਰ ਲਓ ਕਿ ਇਹ ਪੱਕਾ ਹੈ ਕਿਉਂਕਿ ਇਹ ਹਰ ਵਾਰ ਕਹਿੰਦਾ ਹੈ ਕਿ ਮੇਰਾ ਅਗਲੀ
ਬਿਲਕੁਲ
ਨਹੀਂ, ਪੱਕਾ ਹੈ, ਪੱਕਾ
ਮਾਰਚ ਨੂੰ ਵਿਆਹ।
ਪੱਕਾ ਪੱਕਾ
ਹੈ,
ਮੈਂ ਹੁਣ ਪੁੱਛਣਾ ਚਾਹੁੰਦੀ ਹਾਂ ਕਿ ਇਹ
ਪੱਕਾ ਪੱਕਾ ਪੱਕਾ।
ਪੱਕਾ ਹੈ।
ਮੀਡੀਆ ਦੇ ਸਾਹਮਣੇ ਪੱਕਾ ਪੱਕਾ 17
ਦੱਸ ਪੱਕਾ ਹੈ?
17 ਮਾਰਚ ਤੇ ਸੱਦਾ ਸਾਰਿਆਂ ਨੂੰ ਹੀ ਹੈ?
ਮਾਰਚ ਪੱਕਾ। ਸਾਰਿਆਂ ਨੂੰ ਸੱਦਾ, ਓਪਨ ਸੱਦਾ।
ਅੱਛਾ, ਠੀਕ ਹੈ।
ਹਾਂਜੀ।
ਅੱਛਾ, ਇੱਕ ਬਹੁਤ ਇੰਪੋਰਟੈਂਟ ਗੱਲ, ਅਸੀਂ ਲੋਹੜੀ ਮਨਾਉਂਦੇ ਹਾਂ, ਠੀਕ ਹੈ, ਪਰ ਅਸੀਂ ਹੁਣ ਅਵੋਇਡ ਕਰਨ ਲੱਗ ਗਏ ਹਾਂ ਕਿ ਟਾਈਮ ਨਹੀਂ ਹੈਗਾ ਪਰਿਵਾਰ ਦੇ ਲਈ, ਇਹ ਮਤਲਬ ਸਕੈਡਿਊਲਸ ਦੱਸ ਦਿੰਦੇ ਹਾਂ। ਪਰ ਮੈਂ ਫਿਰ ਵੀ ਜਾਣਨਾ ਚਾਹਾਂਗੀ ਤੁਹਾਡੇ ਮਾਧਿਅਮ ਤੋਂ ਕਿ ਤੁਸੀਂ ਜ਼ਰੂਰ ਦੱਸੋ ਕਿ ਲੋਹੜੀ ਦੀ ਮਹੱਤਤਾ ਕੀ ਹੈ ਔਰ ਸਾਨੂੰ ਇਕੱਠੇ ਹੋ ਕੇ ਮਨਾਉਣੀ ਚਾਹੀਦੀ ਹੈ।
ਬਿਲਕੁਲ, ਲੋਹੜੀ ਦੀ ਬਹੁਤ ਵੱਡੀ ਮਹੱਤਤਾ ਹੈ। ਪਿੱਛੋਂ ਇੱਕ ਇਤਿਹਾਸ ਤੁਰਿਆ ਆ ਰਿਹਾ ਹੈ, ਉਹ ਆਪਾਂ ਚਲੋ ਲੰਬੀ ਗੱਲ ਆ, ਪਰ ਇੱਦਾਂ ਹੈ ਕਿ ਜਦੋਂ ਖੁਸ਼ੀਆਂ ਹੁੰਦੀਆਂ ਨੇ, ਘਰ ਦੇ ਵਿੱਚ ਕੋਈ ਜੀ ਭਾਗਾਂ ਵਾਲਾ ਆਉਂਦਾ ਹੈ, ਜਦੋਂ ਮੁੰਡੇ ਦਾ ਵਿਆਹ ਹੁੰਦਾ ਉਦੋਂ ਵੀ ਲੋਹੜੀ ਮਨਾਈ ਜਾਂਦੀ ਹੈ, ਜੇ ਪਹਿਲਾ ਤਿਉਹਾਰ ਹੁੰਦਾ ਘਰ ਦੇ ਵਿੱਚ ਧੀ ਪੁੱਤ ਜੰਮਦੇ ਨੇ, ਔਲਾਦ ਦਾ ਮੂੰਹ ਦੇਖਦਾ ਬੰਦਾ, ਉਹਦਾ ਪਹਿਲਾ ਤਿਉਹਾਰ ਜਿਹੜਾ ਵੀ ਹੁੰਦਾ, ਫਿਰ ਉਹ ਜਿੰਨੇ ਜਿੰਨੇ ਪਹਿਲੇ ਤਿਉਹਾਰ ਹੁੰਦੇ ਮਨਾਏ ਜਾਂਦੇ ਆ, ਫਿਰ ਲੋਹੜੀ ਵੀ ਖਾਸ ਕਰਕੇ ਮਨਾਈ ਜਾਂਦੀ ਆ।
ਜੀ
ਵੈਸੇ ਜਦੋਂ ਠੰਡ ਹੁੰਦੀ ਆ ਬਹੁਤ ਜ਼ਿਆਦਾ ਹੈ ਨਾ, ਮਕਰ ਰਾਸ਼ੀ ਚੋਂ ਨਿਕਲ ਕੇ ਸੂਰਜ ਕੁੰਭ ਰਾਸ਼ੀ 'ਚ ਪ੍ਰਵੇਸ਼ ਕਰਦਾ ਮਾਘੀ ਵਾਲੇ ਦਿਨ, ਉਸ ਤੋਂ ਪਹਿਲਾਂ ਇਹ ਫਿਰ ਵਿਦਾਇਗੀ ਹੁੰਦੀ ਹੈ ਠੰਡ ਦੀ, ਧੂਣੀਆਂ ਤਾਪੀਆਂ ਜਾਂਦੀਆਂ, ਵਿੱਚ ਤਿਲ ਸੁੱਟੇ ਜਾਂਦੇ ਨੇ।
ਜੀ ਜੀ
ਉਹ ਇਹ ਹੁੰਦਾ ਕਿ ਠੰਡ ਘੱਟ ਜਾਵੇ। ਜਿਹੜਾ ਮੈਂ ਇਹਦਾ ਸਾਇੰਟੀਫਿਕ ਦੱਸਦੀ ਹਾਂ ਇਹਦਾ ਅਸਰ ਕੀ ਹੁੰਦਾ, ਉਹ ਇੱਕ ਤਰ੍ਹਾਂ ਦਾ ਹਵਨ ਹੋ ਜਾਂਦਾ ਹੈ ਵਾਤਾਵਰਨ ਨੂੰ ਸ਼ੁੱਧ ਕਰਨ ਵਾਸਤੇ, ਠੰਡਾ ਹੁੰਦਾ ਉਹਨੂੰ ਗਰਮੈਸ਼ ਦੇਣ ਵਾਸਤੇ।
ਹਾਂਜੀ ਜੀ ਜੀ
ਔਰ ਬਾਕੀ ਜਿਹੜੇ ਇਤਿਹਾਸ ਉਹ ਸਭ ਨੂੰ ਪਤਾ ਹੀ ਆ ਕਿ ਉਹ ਜਿਹੜੀ ਅਹੱਲਿਆ ਦਾ ਹੋਇਆ ਸੀਗਾ, ਉਹਨੇ ਬੈਠ ਕੇ ਉਹਦੇ ਵਿੱਚ ਉਹਨੂੰ, ਕਿਉਂਕਿ ਉਹਨੂੰ ਵਰ ਮਿਲਿਆ ਹੋਇਆ ਸੀ ਨਾ ਕਿ ਉਹਨੂੰ ਅੱਗ ਸਾੜ ਨਹੀਂ ਸਕਦੀ, ਅਤੇ ਉਹਦੇ ਵਿੱਚ ਫਿਰ ਉਹਨੂੰ ਬੈਠੀ ਸੀਗੀ, ਪਰ ਉਹਦਾ ਜਿਹੜਾ ਤਪ ਕੀਤਾ ਹੋਇਆ ਸੀਗਾ ਉਹਨੂੰ ਅਗਨੀ ਨੇ ਸਾੜਤਾ ਸੀਗਾ, ਕਿਉਂਕਿ ਉਹ ਪ੍ਰਹਲਾਦ ਦੀ ਭੂਆ ਸੀਗੀ।
ਜੀ ਹਾਂਜੀ ਦਹਿਨ, ਹਾਂ ਜੀ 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 ਜੀ
ਅਤੇ ਇਸ ਕਰਕੇ ਫਿਰ ਉਹ ਇੱਕ ਤਰ੍ਹਾਂ ਦਾ ਉਹ ਇੱਕ ਅਲੱਗ ਤਰ੍ਹਾਂ ਦੀ ਸਟੋਰੀ ਆ। ਪਰ ਜਿਹੜਾ ਇਹਦਾ ਇੱਕ ਸਾਡੇ ਬਜ਼ੁਰਗਾਂ ਨੇ ਬਣਾਇਆ, ਰੀਤ ਬਣਾਈ ਆ, ਉਹ ਮੇਰੇ ਖਿਆਲ ਦੇ ਵਿੱਚ ਇਹੀ ਆ ਕਿ ਆਪਾਂ ਮੂੰਗਫਲੀਆਂ ਸਾਰੀਆਂ ਗਰਮ ਚੀਜ਼ਾਂ ਨੇ ਜਿਹੜੀਆਂ ਆਹੂਤੀਆਂ ਦਿੰਦੇ ਆਪਾਂ, ਅਤੇ ਵਾਤਾਵਰਨ ਨੂੰ ਫਿਰ ਗਰਮੈਸ਼ ਦਿੰਦੇ ਨੇ ਉਹ ਮੁੜ ਕੇ।
ਜੀ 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 ਓਕੇ, thank you. And ਤੁਸੀਂ ਮੈਂ ਹਾਂਜੀ
ਮੈਂ ਨਾ ਇੱਕ ਗੱਲ ਕਰੂੰਗੀ ਕਿ ਭੈਣ ਜੀ ਨੇ ਬਹੁਤ ਸੋਹਣਾ ਇਤਿਹਾਸਿਕ ਵੇ ਦੇ ਨਾਲ ਲੋਹੜੀ ਦੀ ਜਿਹੜੀ ਡੈਫੀਨੇਸ਼ਨ ਆ ਉਹ ਤੁਹਾਡੇ ਸਾਹਮਣੇ ਰੱਖੀ, ਤੇ ਪਰ ਮੈਂ ਆਪਣੇ ਢੰਗ ਨਾਲ ਜੇ ਗੱਲ ਕਵਾਂ ਕਿ ਇੰਨੀ ਵਧੀਆ ਗੱਲ ਲੱਗਦੀ ਹੈ ਕਿ ਅੱਜ ਅਸੀਂ ਫੇਰ ਤੋਂ ਪਾਲ ਦੇ ਘਰੇ ਆਈਆਂ। ਪਹਿਲਾਂ ਤਾਂ ਅਸੀਂ ਤੀਆਂ ਲੈਣ ਆਉਂਦੀਆਂ ਸੀ ਤੇ ਹੁਣ ਅਸੀਂ ਲੋਹੜੀ ਲੈਣ ਵੀ ਆਉਂਦੀਆਂ। ਸੋ ਅਸੀਂ ਇੰਨੀਆਂ ਭਾਗਾਂ ਵਾਲੀਆਂ ਆ, ਸਾਰੀਆਂ ਮੇਰੇ ਪਿੱਛੇ ਖੜੀਆਂ ਨੇ ਔਰ ਮੇਰੇ ਵੱਡੇ ਭੈਣ ਜੀ ਖੜੇ ਨੇ ਨਾਲ। ਅਸੀਂ ਆਪਣੇ ਆਪ ਨੂੰ ਭਾਗਾਂ ਵਾਲੀਆਂ ਕਹਿੰਦੇ ਕਿ ਪਹਿਲਾਂ ਕਦੇ ਹੁੰਦਾ ਸੀ ਮੁੰਡਿਆਂ ਦੀ ਲੋਹੜੀ, ਅੱਜ ਅਸੀਂ ਕੁੜੀਆਂ ਨਾਲੇ ਆਪ ਸੈਲੀਬ੍ਰੇਟ ਕਰ ਰਹੀਆਂ, ਨੱਚ ਗਾ ਰਹੀਆਂ ਤੇ ਨਾਲੇ ਅਸੀਂ ਕੁੜੀਆਂ ਨੂੰ ਹੋਰ ਵਧਾ ਰਹੇ ਹਾਂ। ਪਰਮਾਤਮਾ ਇਹਨਾਂ ਸਾਰੀਆਂ ਨੂੰ ਇੰਨੀ ਤਰੱਕੀ ਦੇਵੇ, ਇਹ ਆਪਣੇ ਆਪਣੇ ਫੀਲਡ ਦੇ ਵਿੱਚ ਚੰਨ ਤੇ ਪਹੁੰਚਣ ਸਾਰੀਆਂ।
ਇਹ ਖਾਸ ਲੋਹੜੀ ਇੱਥੋਂ ਵਾਲੀ ਸਮਾਊ ਦੀ, ਪਾਲ ਦੇ ਘਰੇ ਜਿਹੜੀ ਲੋਹੜੀ ਆ, ਪਿੰਡ ਸਮਾਊ ਦੇ ਵਿੱਚ ਖਾਸ ਲੋਹੜੀ ਆ, ਉਹ ਹੈਗੀ ਕੁੜੀਆਂ ਦੀ ਲੋਹੜੀ ਸਪੈਸ਼ਲ।
ਜੀ ਕੁੜੀਆਂ
ਇਹ ਕੁੜੀਆਂ ਵਾਸਤੇ ਲੋਹੜੀ ਮਨਾਈ ਜਾਂਦੀ ਆ ਹਰ ਸਾਲ।
ਹਾਂਜੀ
ਔਰ ਸਾਡਾ ਭਰਾ ਇਹ ਸਾਡਾ ਪੁੱਤ ਕੁੜੀਆਂ ਨੂੰ ਝੋਲੀਆਂ ਭਰ ਭਰ ਕੇ ਭੇਜਦਾ ਹੈ।
ਭਰ ਭਰ ਕੇ ਜੀ। ਅੱਜ ਅਸੀਂ ਟਰੰਕ ਭਰ ਭਰ ਕੇ ਫੇਰ ਤੋਂ ਲੈ ਕੇ ਜਾ ਰਹੀਆਂ।
ਤੇ <laughs> ਪੀਪੇ, ਪੁਰਾਣੀ ਰਿਵਾਜ ਦੇ ਹਿਸਾਬ ਨਾਲ ਪੀਪੇ ਮਿਲੇ ਆ ਸਾਨੂੰ।
ਮਿਸ ਕਰ ਰਹੇ ਹੋ, ਸ਼ਰਮਾਈ ਜਾ ਰਹੇ ਹੋ ਖੜੇ ਖੜੇ।
ਕੁੜੀਆਂ ਆਪਣੇ ਪੇਕੇ ਘਰ ਆਈਆਂ ਨੇ, ਇਹਨਾਂ ਦੇ ਕੋਲੇ ਅਧਿਕਾਰ ਨੇ ਬੋਲਣ ਦੇ, ਮੈਂ ਸੁਣ ਰਿਹਾ।
ਯਾਦ ਆ ਰਹੀ ਹੈ। ਨਹੀਂ, ਮੈਨੂੰ ਇਹ ਲੱਗ ਰਿਹਾ ਕਿ ਤੁਸੀਂ ਮਿਸ ਕਰ ਰਹੇ ਹੋ। ਕੋਈ ਗੱਲ ਨਹੀਂ, ਅਗਲੇ ਵਾਰ ਇੱਥੇ ਹੀ ਖੜੇ ਹੋਣਾ ਭਾਬੀ ਜੀ ਨੇ ਨਾਲ ਹੀ ਸਾਡੇ ਹੈ। ਕੋਈ ਕਹਿਣਾ ਚਾਹੋ ਕੁਝ
ਉਦੋਂ ਵੀ ਮੰਗਣ ਆਵਾਂਗੇ ਲੋਹੜੀ ਵਿਆਹ ਵਾਲੀ।
ਹੈ? ਆਫ ਕੋਰਸ,
ਨਹੀਂ, ਅਸੀਂ ਤਾਂ ਕੰਟੀਨਿਊਟਲੀ ਚ ਐਵੇਂ ਆਉਣਾ, ਚਾਹੇ ਵਿਆਹਿਆ ਚਾਹੇ ਕੁਵਾਰਾ, ਅਸੀਂ ਤਾਂ ਆਪਣਾ ਹੱਕ ਨਹੀਂ ਛੱਡਦੀਆਂ, ਕਿਉਂਕਿ ਅਸੀਂ ਇਹਦੇ ਨਾਲ ਉਵੇਂ ਹੀ ਖੜੀਆਂ।
ਹਾਂ,
ਬਿਲਕੁਲ।
ਠੀਕ ਹੈ ਨਾ?
ਤੁਸੀਂ ਸੱਚੀ ਬਲੈਸਡ ਹੋ ਔਰ ਮੈਨੂੰ ਲੱਗਦਾ ਇਹ ਸਾਰੀਆਂ ਵੀ ਬਲੈਸਡ ਹੈ ਕਿ ਤੁਸੀਂ ਹਮੇਸ਼ਾ ਖੜੇ ਹੋ। ਬਟ ਮੈਂ ਜ਼ਰੂਰ ਜਾਣਨਾ ਚਾਹਾਂਗੀ ਦਿਲ 'ਚ ਕੀ ਚੱਲ ਰਿਹਾ? ਮੁਸਕਰਾਹਟ ਤੁਹਾਡੀ ਮੈਨੂੰ ਅੱਜ ਕੁਝ ਵੱਖਰੀ ਲੱਗ ਰਹੀ ਹੈ, ਇਹ ਹਾਸਾ ਮੈਂ ਨਹੀਂ ਕਦੀ ਦੇਖਿਆ।
ਦਿਲ 'ਚ ਇਹ ਚੱਲ ਰਿਹਾ ਵੀ ਅੱਜ ਤੋਂ ਸਹੀ 1.5 ਮਹੀਨੇ ਬਾਅਦ ਫਿਰ ਵਿਆਹ ਦੀਆਂ ਰੌਣਕਾਂ ਲੱਗਣ ਵਾਲੀਆਂ ਨੇ। ਸਾਡੀਆਂ ਸਾਰੀਆਂ ਕੁੜੀਆਂ, ਅਸੀਂ ਬੜੇ ਰਵਾਇਤੀ ਢੰਗ ਨਾਲ ਵਿਆਹ ਉਲੀਕਿਆ ਹੋਇਆ, ਜਿਵੇਂ 100 ਸਾਲ ਪੁਰਾਣਾ ਹੁੰਦਾ ਸੀ ਨਾ, ਬੜਾ ਸੋਹਣਾ ਉਲੀਕਿਆ ਹੋਇਆ ਹੈਗਾ। ਤੇ ਸਾਡੇ 3 ਫੰਕਸ਼ਨ ਇਹ ਤੋਂ ਪਹਿਲਾਂ ਲੋਹੜੀ ਦਾ ਹੋ ਗਿਆ, ਇਹ ਤੋਂ ਬਾਅਦ ਇੱਕ 20 ਕੁ ਦਿਨਾਂ ਬਾਅਦ ਹੋਰ ਹੈ, ਉਸ ਤੋਂ ਬਾਅਦ ਫਿਰ ਪ੍ਰੋਪਰ ਵਿਆਹ ਗਾ ਤੇ ਉਹ ਚੱਲ ਰਿਹਾ ਸਾਰਾ ਕੁਛ ਹੀ ਹੈ ਨਾ। ਤੇ ਅਸੀਂ ਸਾਰਿਆਂ ਨਾਲ ਹਜੇ ਸਾਂਝੀ ਕਰਨਾ, ਡਿਸਕਸ ਕਰਨੀ ਹੈ ਵੀ ਕਿਵੇਂ ਕਰਨਾ। ਤੇ ਹੁਣ ਮੈਨੂੰ ਲੱਗਦਾ 1.5 2 ਮਹੀਨੇ ਕੋਈ ਬਹੁਤੀ ਵੱਡੀ ਗੱਲ ਨਹੀਂ, ਆ ਕੇ ਸਮਝੋ, ਆ ਕੇ ਸਮਝੋ।
ਚਲੋ ਇੱਕ ਗੱਲ ਤਾਂ ਪੱਕੀ ਹੋ ਗਈ ਵੀ ਅਸੀਂ ਰੱਬ ਦਾ ਸ਼ੁਕਰ ਕਰਦੇ ਹਾਂ ਵੀ ਡੇਟ ਫਾਈਨਲ ਹੋ ਗਈ, ਕਿਉਂਕਿ ਸਾਨੂੰ ਵੀ ਬਹੁਤ ਲੋਕ ਪੁੱਛਦੇ ਨੇ ਕਿ ਭੈਣੋ ਹਰ ਵਾਰ ਜਾਂਦੀਆਂ ਨੇ, ਕਹਿੰਦੀਆਂ ਤੁਹਾਡੇ ਭਰਾ ਦਾ ਵਿਆਹ, ਵੀ ਇਹ ਵਾਕਈ ਵਿਆਹ? ਪਰ ਇਹਨੇ ਹੁਣ ਆਪ ਕਿਹਾ ਕਿ ਮਾਰਚ ਵਿੱਚ ਵਿਆਹ। ਹੁਣ ਆਪਾਂ ਸਾਰਿਆਂ ਨੂੰ ਕਹਿਣਾ ਵੀ ਹੁਣ ਖੁੱਲ੍ਹਾ ਸੱਦਾ ਇਹਨੇ ਦੇ ਦਿੱਤਾ, ਜਿਵੇਂ ਤੀਆਂ ਦਾ ਸੱਦਾ ਦਿੰਦਾ ਲੋਹੜੀ ਦਾ, ਐਵੇਂ ਹੁਣ ਵਿਆਹ ਦਾ ਸੱਦਾ।
ਚਲੋ
ਬਹੁਤ ਬਹੁਤ ਮੁਬਾਰਕਬਾਦ।
ਬਹੁਤ ਬਹੁਤ ਮੁਬਾਰਕਾਂ।
ਚਲੋ ਹੁਣ ਆਪਾਂ ਲੋਹੜੀ, ਹਾਂ।
ਸੋ ਜੀ ਬੋਲੀ ਦੇ ਨਾਲ ਸ਼ੁਰੂ ਕਰਦੇ ਹਾਂ। ਜਿਹਨੇ ਪਾਓ ਵੀ ਕੁੜੀਓ ਬੋਲੀ।
ਲੋਹੜੀ ਮੰਗਣ ਚੱਲੀਏ।
ਹਾਂਜੀ ਬਿਲਕੁਲ, ਲੋਹੜੀ ਮੰਗਣ ਚੱਲਦੇ ਹਾਂ। ਯੈਸ।
ਸਾਨੂੰ ਦੇ ਲੋਹੜੀ ਤੇਰੀ ਜੀਵੇ ਜੋੜੀ, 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 ਸਾਨੂੰ ਦੇ
ਚੜੀ ਜਾ ਰਹੇ ਮੇਰੇ ਉਹ ਮੋਰ ਉੱਪਰੇ ਚੜੀ ਜਾ ਰਹੇ।
ਲੋਹੜੀ ਤੇਰੀ ਜੀਵੇ ਜੋੜੀ,
ਆ ਦੇਖਿਆ ਪਿੱਛੇ ਹਟ ਜਾ, ਜਿੰਨਾ ਮਰਜ਼ੀ ਸਮਝਾ ਲਓ।
ਤੁਹਾਡੇ ਕੋਠੇ ਹੇਠ ਸਲਾਈਆਂ ਅਸੀਂ ਕਿਹੜੇ ਵੇਲੇ ਦੀਆਂ।
ਹੋਰ ਲੈ ਲਓ।
ਅਸੀਂ ਕਿਹੜੇ ਵੇਲੇ ਦੀਆਂ ਆਈਆਂ? ਤੇਰੀ ਜੋੜੀ ਸਾਨੂੰ ਦੇ ਲੋਹੜੀ।
ਸਾਨੂੰ ਦੇ ਲੋਹੜੀ ਤੇਰੀ ਜੋੜੀ, ਸਾਨੂੰ ਦੇ ਲੋਹੜੀ ਤੇਰੀ
ਸਾਨੂੰ ਲੱਡੂਆਂ ਦਾ ਚਾਅ।
ਰੋਜ਼ ਰੋਜ਼
ਆਉਣੇ ਇਹ ਦਿਨ ਖੁਸ਼ੀਆਂ ਦੇ, ਇਹ ਦਿਨ ਖੁਸ਼ੀਆਂ ਦੇ, ਖੁਸ਼ੀਆਂ ਦੇ।
ਬਾਪੂ ਮੱਝੀਆਂ ਦੇ ਸੰਗਲ ਪੜਾਵੇ,
ਵੀਰ ਘਰ ਪੁੱਤ ਜੰਮਿਆ।
ਬਾਪੂ ਮੱਝੀਆਂ ਦੇ ਸੰਗਲ ਪੜਾਵੇ,
ਵੀਰ ਘਰ ਪੁੱਤ ਜੰਮਿਆ।
ਮਾਵਾਂ ਦੀਆਂ ਨੱਚੀਏ ਆੜੀ ਸਨਖੀਏ, ਮਾਵਾਂ ਦੀਆਂ ਨੱਚੀਏ ਆੜੀ ਸਨਖੀਏ, ਮਾਵਾਂ ਦੀਆਂ ਨੱਚੀਏ ਆੜੀ ਸਨਖੀਏ, ਮਾਵਾਂ ਦੀਆਂ ਨੱਚੀਏ। ਮਾਵਾਂ ਦੀਆਂ ਮੇਰੀਆਂ, ਮਾਵਾਂ ਵਾਂਗੂ ਖਿੜੀਆਂ।
ਕਹਿੰਦੀ ਮਾਰਚ ਦੇ ਵਿੱਚ ਆਵਾਂਗੇ, ਇੱਥੇ।
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ, ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ,
ਬੋਲੀ ਪਾਈਏ ਤਾਂ ਬੋਲੀ ਪਾਈਏ ਲਲਕਾਰ ਕੇ।
ਸ਼ਗਨਾਂ ਵਾਲਾ ਵੇੜਾ ਅੱਜ
ਦਈਏ ਅੱਡੀ ਮਾਰ ਕੇ, ਸ਼ਗਨਾਂ ਵਾਲਾ ਵੇੜਾ ਪੱਟ ਦਈਏ ਅੱਡੀ ਮਾਰ ਕੇ,
ਸ਼ਗਨਾਂ ਵਾਲਾ ਵੇੜਾ ਪੱਟ ਦਈਏ ਅੱਡੀ ਮਾਰ ਕੇ।
ਬੋਲੀ ਪਾਈਏ ਤਾਂ ਕਰੀਏ ਨਾ ਗਿੱਟੇ ਮਿੱਟੇ ਨੀ,
ਬੋਲੀ ਮਾਰੀਏ ਛੜੇ ਦੀ ਵਿੱਚ ਨੀ,
ਬੋਲੀ
ਹਾਂਜੀ ਹਾਂਜੀ।
ਵਾਲੀ ਜਿਸ ਕਰ ਗਿੱਧਾ ਪਵੇ,
ਧਰਤੀ ਨਸੀਬਾਂ ਵਾਲੀ ਜਿਸ ਕਰ ਗਿੱਧਾ ਪਵੇ,
ਦਰਿਏ
ਤੇਰਾ ਕੌਣ ਵਿਚਾਰਾ ਹੋਏ, ਦੁੱਲਾ ਭੱਟੀ ਵਾਲਾ ਹੋਏ, ਦੁੱਲਾ ਧੀ ਵਿਆਹੀ ਹੋਏ, ਸ਼ੇਰ ਸ਼ੱਕਰ ਪਾਈ ਹੋਏ।
ਕੋਠੇ ਉੱਤੇ ਕੰਚ ਛੋਟਾ ਮੁੰਡਾ ਬਣੂ ਸਰਪੰਚ,
ਸਾਡੇ ਕੋਠੇ ਉੱਤੇ ਕੰਚ ਛੋਟਾ ਮੁੰਡਾ ਬਣੂ ਸਰਪੰਚ।
ਤੁਹਾਡੇ ਕੋਠੇ ਉੱਤੇ ਮੋਰ ਤੁਹਾਡੇ ਮੁੰਡਾ ਹੋਵੇ
ਹੋਰ, ਤੁਹਾਡੇ ਕੋਠੇ ਉੱਤੇ ਮੋਰ ਸਾਡੇ ਮੁੰਡਾ ਹੋਵੇ।
ਉੱਤੇ ਮਾਈਕ, ਤੁਹਾਡਾ ਮੁੰਡਾ ਬਣਾਊਗਾ ਗਾਇਕ।
ਸੋ ਰੈਪ ਅਪ ਹੋਣ ਵਾਲਾ ਹੈ ਔਰ ਮੈਂ ਦੱਸ ਦਵਾਂ, ਲੋਹੜੀ ਦੇ ਵੀ ਦਿੱਤੀ, ਲੈ ਵੀ ਲਈ, ਵਧਾਈਆਂ ਵੀ ਦੇਤੀਆਂ, ਵਧਾਈਆਂ ਵੀ ਲੈ ਲਈਆਂ। ਸੋ ਸਾਡੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਵੀ ਵੈਰੀ ਹੈਪੀ ਲੋਹੜੀ। ਪਰ ਕਿਉਂਕਿ ਇਹਨਾਂ ਨੇ ਆਪਣੇ ਘਰ ਬੁਲਾਇਆ ਸੀਗਾ, ਸੋ ਮੈਂ ਜ਼ਰੂਰ ਚਾਹੂੰਗੀ ਕਿ ਆਪਣੇ ਅੰਦਾਜ਼ 'ਚ ਇਹਨਾਂ ਦੋਨਾਂ ਭੈਣਾਂ ਨੂੰ ਪੁੱਛਣ ਜੋ ਵੀ ਪੁੱਛਣਾ ਚਾਹੁੰਦੇ ਨੇ। ਲਓ ਵੀਰੇ।
ਨਹੀਂ, ਮੈਂ ਤਾਂ ਤੁਹਾਨੂੰ ਕਹੂੰਗਾ ਵੀ ਲੋਹੜੀ ਅੱਜ ਬੜੇ ਸੋਹਣੇ ਤਰੀਕੇ ਦੇ ਨਾਲ ਮਾਤਾ ਜੀ ਆਏ ਸੀ, ਬੜੀ ਸੋਹਣੀ ਸੰਪੂਰਨ ਹੋਈ ਹੈ, ਕਿਉਂਕਿ ਮੈਂ ਮਾਤਾ ਜੀ ਹੋਰਾਂ 'ਚ ਬਿਜ਼ੀ ਸੀ, ਤੁਸੀਂ ਇੰਜੋਏ ਕਰ ਰਹੇ ਸੀ, ਮੈਂ ਤੁਹਾਡੇ ਵਿੱਚ ਸ਼ਾਮਲ ਨਹੀਂ ਹੋ ਪਾਇਆ। ਤੇ ਇਸ ਕਰਕੇ ਵੀ ਮੈਂ ਚਾਹੁੰਦਾ ਸੀ ਵੀ ਸਾਡੇ ਭੈਣ ਜੀ ਉਹਨਾਂ ਦੇ ਮਨ 'ਚ ਨਾ ਰਹਿ ਜੇ ਵੀ ਅਸੀਂ ਗੱਲ ਨਹੀਂ ਕਰ ਪਾਏ, ਹਨਾ, ਤਾਂ ਤੁਸੀਂ ਗੱਲ ਕਰ ਸਕਦੇ ਹੋ।
ਮੈਂ ਗੱਲ ਕਰਨ ਲੱਗੀ ਹਾਂ, ਇਹ ਹੁਣੇ ਤੋਂ ਹੀ ਸਾਰੀ ਪ੍ਰੈਕਟਿਸ ਕਰ ਰਹੇ ਨੇ। ਇਹਨਾਂ ਨੇ ਛੋਟੇ ਸ਼ੁਭਦੀਪ ਲਈ ਇੰਨੇ ਖਿਡੌਣੇ ਇਕੱਠੇ ਕੀਤੇ ਹੋਏ ਸੀ, ਮੈਨੂੰ ਲੱਗਦਾ ਤੁਹਾਡੀ ਪ੍ਰੈਕਟਿਸ ਸਟਾਰਟ ਹੋ ਚੁੱਕੀ ਹੈ ਆਲਰੇਡੀ, ਹੈ ਨਾ?
ਬਿਲਕੁਲ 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 ਜੀ।
ਕੀ ਲੈਣਾ ਹੈ, ਕੀ ਖਰੀਦਣਾ ਹੈ,
ਖਰੀਦ ਲਿਆ ਹੁਣ ਤਾਂ ਮੈਨੂੰ ਲੱਗਦਾ ਸਾਰਾ ਕੁਝ ਖਰੀਦਿਆ ਪਿਆ ਹੈ।
ਚਲੋ ਇਹ ਤਾਂ ਹਾਂ ਖਰੀਦ ਲਿਆ ਹੁਣ ਤਾਂ ਸਾਰਾ ਕੁਛ। ਹਾਂ ਬਿਲਕੁਲ
ਹੈ ਨਾ?
ਹਾਂ, ਲੱਗ ਰਿਹਾ।
ਬਿਲਕੁਲ ਬਿਲਕੁਲ ਜੀ, ਹਾਂਜੀ।
ਇਹਨੇ ਜਿਸ ਤਰ੍ਹਾਂ ਇਹ ਖੜੇ ਨੇ, ਇਹਨਾਂ ਕੋਲ ਨਾ ਅੱਜ ਕੰਮ ਨਹੀਂ ਉਹ ਨਹੀਂ ਹੋ ਰਿਹਾ, ਜਵਾਬ ਦਿੱਤੇ ਨਹੀਂ ਜਾ ਰਹੇ। ਇਹ ਇਮੋਸ਼ਨਲ ਨੇ, ਮੈਨੂੰ ਪਤਾ ਨਹੀਂ ਲੱਗਦਾ ਵੀ ਕਿਤੇ ਹੋਰ ਪਹੁੰਚੇ ਹੋਏ ਨੇ। ਆ ਹੁਣ ਵੀ ਜਦੋਂ ਆਪਾਂ ਪਹਿਲਾਂ ਗੱਲਬਾਤ ਕੀਤੀ ਹੈ ਤੇ ਕਹਿ ਰਹੇ ਸੀਗੇ ਕਿ ਗੱਲ ਤਾਂ ਅਸੀਂ ਕੁਝ ਹੋਰ ਪੁੱਛਦੇ ਸੀ, ਕਹਿੰਦੇ ਸੀ 1.5 ਕੁ ਮਹੀਨਾ ਹੀ ਰਹਿ ਗਿਆ।
ਹਾਂਜੀ, ਹਾਂ,
ਮੁੰਡੇ ਨੂੰ ਇੰਨਾ ਚਾਅ ਹੈ ਵਿਆਹ ਦਾ, ਕਿਉਂਕਿ ਕਿੰਨੇ ਸਾਲਾਂ ਤੋਂ ਆਪਾਂ ਕਹਿ ਰਹੇ ਹਾਂ ਵਿਆਹ ਕਰਾ ਵੀਰੇ, ਭਾਬੀ ਵੀ ਲਿਆ, ਜਦੋਂ ਅਸੀਂ ਆਇਆ ਕਰੀਏ ਵੀਰ ਦੇ ਵਿਹੜੇ, ਭਾਬੀ ਵੀ ਸਵਾਗਤ ਕਰੇ ਨਾਲ, ਹਨਾ। ਸੋ ਸੱਚੀ ਗੱਲ ਹੈ, ਕਾਮਿਆਨੇ ਨੇ ਕਿਹਾ ਸੀ ਇਹ ਵੱਖਰੀ ਜੀ ਸਮਾਈਲ ਆ ਅੱਜ।
ਨਹੀਂ ਪਤਾ ਕੀ ਹੈ, ਨਹੀਂ ਉਹ 'ਚ ਪ੍ਰੋਬਲਮ ਪਤਾ ਕੀ ਹੈ, ਹਰ ਵਾਰ ਕੀ ਹੁੰਦਾ ਸੀ ਵੀ ਮੇਰਾ ਜਿਹੜਾ ਸਰਕਲ ਬਹੁਤ ਜ਼ਿਆਦਾ ਹੈਗਾ ਵਿਦੇਸ਼ਾਂ ਦੇ ਵਿੱਚ ਆ, ਪਰ ਇਸ ਵਾਰ ਮੈਂ 6 ਮਹੀਨੇ ਪਹਿਲਾਂ ਹੀ ਉਹਨਾਂ ਨੂੰ ਇੱਕ ਡੇਟ ਦੇ ਵਿੱਚ ਬੰਨ੍ਹ ਲਿਆ ਵੀ ਤਾਂ ਕਿ ਉਹ ਸਾਰੇ ਆ ਸਕਣ। ਤਾਂ ਜਿਹੜੇ ਮੇਰੇ ਬਹੁਤ ਕਰੀਬੀ ਮਿੱਤਰ ਨੇ ਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਪ੍ਰੋਬਲਮ ਹੁੰਦੀ ਸੀ, ਇਸ ਕਰਕੇ ਮੈਂ ਡੇਟ ਕਲੀਅਰ ਨਹੀਂ ਕਰ ਸਕਦਾ ਸੀ, ਹੈ ਨਾ। ਸੋ ਇਸ ਵਾਰ ਬੜੇ ਲੰਬੇ ਸਮੇਂ ਤੋਂ ਅਸੀਂ ਜਿਹੜੀ ਡੇਟ ਆ ਉਹ ਕਲੀਅਰ ਕਰੀ ਹੈ, ਬੜੇ ਸੋਹਣੇ ਢੰਗ ਨਾਲ ਅਸੀਂ ਵਿਆਹ ਉਲੀਕਿਆ ਗਾ, ਰਵਾਇਤੀ ਢੰਗ ਨਾਲ ਹੋਵੇਗਾ ਤੇ ਸਾਰੀਆਂ ਧੀਆਂ ਜਿਵੇਂ ਆਪਾਂ ਤੀਆਂ ਦਾ ਮੇਲਾ ਹੁੰਦਾ ਇਸੇ ਤਰ੍ਹਾਂ ਦਾ ਮਾਹੌਲ, ਵਿਆਹ ਨਹੀਂ ਹੋਊਗਾ, ਇੱਕ ਹਿਸਾਬ ਦਾ ਇੱਕ ਬਹੁਤ ਵੱਡਾ festival ਹੀ ਹੈ, ਹਨਾ, ਜਿਹਦੇ ਵਿੱਚ ਸਾਡੀਆਂ ਸਾਰੀਆਂ ਭੈਣਾਂ, ਸਾਰੇ ਮੇਰੇ ਵੀਰ, ਮੇਰੇ ਦੋਸਤ, ਸਾਰੇ ਕਰੀਬੀ ਸ਼ਾਮਲ ਹੋਣਗੇ। ਤੇ ਉਹਦੇ ਵਿੱਚ ਇੱਕ ਵਿਆਹ ਦਾ ਇੱਕ ਪੱਜ ਹੈ, ਪਰ ਉਹਦੇ ਵਿੱਚ ਜਿਹੜੀ ਇੱਕ ਮਨ ਦੇ ਵਿੱਚ ਇੱਛਾ ਨਹੀਂ ਸੀ, ਅਸੀਂ ਅੱਜ ਤੋਂ 50 ਸਾਲ ਪਹਿਲਾਂ ਦੇਖਦੇ ਹੁੰਦੇ ਸੀ, ਹਨਾ, ਵਿਆਹਾਂ ਦੇ ਵਿੱਚ ਕਿਵੇਂ ਜੰਜਾਂ ਬੰਨੀਆਂ ਜਾਂਦੀਆਂ ਸੀ, ਕਿਵੇਂ ਪਰੋਸੇ ਵੰਡੇ ਜਾਂਦੇ ਸੀਗੇ, ਕਿਵੇਂ ਜਾਗੋ ਹੁੰਦੀ ਸੀ, ਰਸਮਾਂ ਸੀ ਜਿਹੜੀਆਂ ਸਾਰੀਆਂ, ਹਨਾ। ਉਹ ਮਤਲਬ ਕਿ ਵੀ ਮੈਨੂੰ ਵਿਆਹ ਦਾ ਘੱਟ ਚਾਅ ਗਾ, ਮੈਨੂੰ ਜਿਹੜੀਆਂ ਉਹ ਚੀਜ਼ਾਂ ਉਲੀਕੀਆਂ ਨੇ ਨਾ ਅਸੀਂ ਨੇ ਵੀ ਜਿਵੇਂ ਬਰਾਤ ਪੈਦਲ ਨਿਕਲਣੀ ਆ, ਊਠ ਘੋੜਿਆਂ 'ਤੇ ਨਿਕਲਣੀ ਹੈ, ਉਹਨਾਂ ਸਮਿਆਂ ਦੇ ਵਿੱਚ ਆਨੰਦ ਕਾਰਜ ਜਿਵੇਂ ਹੁੰਦੇ ਸੀ, ਸਿੱਖਿਆ ਬੋਲੀ ਜਾਂਦੀ ਸੀ, ਸਿਹਰਾ ਬੋਲਿਆ ਜਾਂਦਾ ਸੀਗਾ, ਆਨੰਦ ਕਾਰਜ ਤੇ ਸਾਰੇ ਸ਼ਾਮਲ ਹੁੰਦੇ ਸੀ।
ਇਹ ਪਾਲ ਜੀ, ਮੈਂ ਪੁੱਛਣਾ ਚਾਹੂੰਗੀ ਕਿ ਸਭ ਕੁਝ ਹੋਏਗਾ ਵਿਆਹ ਦੇ ਵਿੱਚ ਜੋ ਜੋ ਤੁਸੀਂ ਬੋਲਿਆ ਹੈ?
ਬਿਲਕੁਲ ਬਿਲਕੁਲ।
ਸਾਨੂੰ ਉਵੇਂ ਟ੍ਰੈਡੀਸ਼ਨਲ ਵੇ ਨਾਲ ਚਾਹੀਦਾ ਹੈ ਕਿ ਜਿਵੇਂ ਤੁਸੀਂ ਜੁੜੇ ਹੋਏ ਹੋ, ਜਿੰਨੇ ਸਾਲਾਂ ਦੇ ਤੁਸੀਂ ਜੁੜੇ ਹੋਏ ਹੋ, ਤੇ ਅਸੀਂ ਨਹੀਂ ਚਾਹੁੰਦੇ, ਅਸੀਂ 5 ਸਟਾਰ ਵਿਆਹ ਨਹੀਂ ਵੇਖਣਾ, ਅਸੀਂ ਜ਼ਮੀਨ ਨਾਲ ਜੁੜਿਆ ਹੋਇਆ ਵਿਆਹ ਵੇਖਣਾ।
ਨਹੀਂ ਨਹੀਂ
ਅਸੀਂ ਗੱਡਿਆਂ ਤੇ ਜਾਂਦੀ ਸੀ ਬਰਾਤ ਜਿਹੜੀ ਸੀ ਨਾ,
ਨਹੀਂ, ਹਾਂ ਬਿਲਕੁਲ ਬਿਲਕੁਲ
ਅਸੀਂ
ਉਹ ਵੀ ਬੋਤਿਆਂ
ਬਿਲਕੁਲ।
ਰੱਥ ਤੇ ਜਾਣਾ ਹੈ।
ਤੇ, ਰੱਥ ਤੇ ਜਾਣਾ ਬੋਤਿਆਂ ਤੇ।
ਮੈਂ ਮੇਰੀ
ਅੱਛਾ, ਇੱਕ ਗੱਲ ਹੋਰ ਹੈ, ਬਾਹਰੋਂ ਜਹਾਜ਼ ਵੀ ਭਰ ਭਰ ਕੇ ਆਉਣੇ ਤੁਹਾਡੇ ਵਿਆਹ ਤੇ, ਪਰ ਇੱਕ ਗੱਲ ਹੈ, ਇਹ ਨਹੀਂ ਕਹਿਣਾ ਵੀ ਵਿਆਹ ਨਾਲੋਂ ਜ਼ਿਆਦਾ ਮੈਨੂੰ ਰਵਾਇਤੀ ਦਾ ਚਾਅ। ਰਵਾਇਤੀ ਵਿਆਹ ਦਾ ਠੀਕ ਆ, ਪਰ ਐਦਾਂ ਨਹੀਂ ਕਹਿਣਾ ਜਿਹੜੀ ਆਉਣ ਵਾਲੀ ਆ ਨਾ ਤੇ ਉਹਦੇ ਨਾਲ ਸਾਰੀ ਜ਼ਿੰਦਗੀ ਕੱਟਣੀ ਆ। ਸਾਡੇ ਵਰਗਿਆਂ ਨੇ ਤਾਂ ਆ ਕੇ ਇੱਕ ਵਾਰੀ ਵਿਆਹ ਦੇਖ ਕੇ ਚਲੇ ਜਾਣਾ ਹੈ, ਸਾਰੀ ਜ਼ਿੰਦਗੀ ਉਹਦੇ ਨਾਲ ਕੱਟਣੀ, ਰੋਟੀ ਉਹਨੇ ਪਕਾ ਕੇ ਦੇਣੀ ਆ।
ਨਹੀਂ ਉਹ
ਇਹ ਹੁਣ ਡਰੀ ਜਾਂਦਾ ਭੈਣ ਜੀ, ਇਹ ਹੁਣ ਡਰ ਰਿਹਾ, ਹੁਣ ਇਹ ਫਸ ਗਿਆ ਸਵਾਲਾਂ 'ਚ।
ਇਹ ਵੀ ਕਹੋ ਵੀ
ਹੁਣ ਕਾਮਨੀ ਤੇ ਆਪਾਂ ਪਿੱਛੇ ਛੱਡਤੀ, ਅਸੀਂ ਤੇ ਆਪ ਹੀ ਰਿਪੋਰਟਰ ਬਣ ਗਈਆਂ।
ਨਹੀਂ ਨਹੀਂ, ਇਹ ਵਧੀਆ ਗੱਲ ਹੈ,
ਉਹ ਵੀ ਭੈਣ ਆ, ਉਹ ਰਿਪੋਰਟਰ ਬਣ ਕੇ ਨਹੀਂ ਆਈ, ਭੈਣ ਬਣ ਕੇ ਆਈ ਆ।
ਮੈਂ ਕਿਹਾ ਕਾਮਨੀ ਨੇ ਕਹਿਣਾ ਇਹ ਤੇ ਆਪਸ 'ਚ ਤਾਨੇ ਮਿਹਣੇ ਦੇਣ ਲੱਗ ਪਈਆਂ ਹੁਣੇ ਇਹਨੂੰ।
ਇਹੀ ਤਾਂ ਚਾਹੀਦਾ। ਉਹਨਾਂ ਨੂੰ ਸਵਾਦ ਦੇਖੋ ਕਿੰਨਾ ਆ ਰਿਹਾ ਹੈ ਦੇਖਣ ਵਾਲਿਆਂ ਨੂੰ।
ਨਹੀਂ, ਇਹ ਵੀ ਤਾਂ ਭੈਣ ਬਣ ਕੇ ਆਈ ਆ ਨਾ ਇਹ ਵਿਹੜੇ 'ਚ।
ਅਸਲ ਵਿੱਚ ਪਤਾ ਕੀ ਹੈ, ਮੇਰੀ ਨਾ ਦਿਲੀ ਤਮੰਨਾ ਸੀ, ਹੈ ਨਾ, ਨਹੀਂ ਬੰਦਾ ਨਾ ਕੁਛ ਵੀ ਸਟਾਰ ਬਣ ਜਾਂਦਾ, ਕੁਛ ਵੀ ਬਣਦਾ ਹੈ ਨਾ, ਤਾਂ ਹਮੇਸ਼ਾ ਹੀ ਵੱਡੇ ਵੱਡੇ ਪੈਲਸਾਂ 'ਚ, ਵੱਡੀ ਵੱਡੀ ਜਗ੍ਹਾ 'ਤੇ ਵਿਆਹ ਕਰਦਾ। ਪਰ ਮੇਰੀ ਪਹਿਲੇ ਦਿਨ ਤੋਂ ਮਨ ਦੀ ਤਮੰਨਾ ਸੀ ਵੀ ਜਦੋਂ ਵੀ ਮੈਂ ਵਿਆਹ ਕਰਾਊਂਗਾ ਤਾਂ ਮੈਂ ਵਿਆਹ ਮੇਰੇ ਪਿੰਡ ਦੇ ਸਾਰੇ ਲੋਕਾਂ ਨੂੰ ਸ਼ਾਮਲ ਕਰਾਂਗਾ, ਉਹ ਆਮ ਲੋਕਾਂ ਦੇ ਵਿੱਚ ਮੈਂ ਵਿਆਹ ਕਰਾਉਣਾ ਚਾਹੁੰਦਾ ਹਾਂ ਨਾ। ਮੈਂ ਕਿਸੇ ਪੈਲਸਾਂ ਦੇ ਵਿੱਚ ਜਾਂ ਵੱਡੀਆਂ ਪਾਰਟੀਆਂ ਦੇ ਵਿੱਚ, ਵੱਡੇ VIP system ਦੇ ਵਿੱਚ ਮੈਂ ਨਹੀਂ ਜਾਣਾ ਚਾਹੁੰਦਾ। ਤਾਂ ਇਸ ਕਰਕੇ ਵੀ ਜਿਹੜਾ ਅਸੀਂ ਵਿਆਹ ਉਲੀਕਿਆ ਗਾ, ਬੜਾ ਸਾਦਾ ਉਲੀਕਿਆ। ਅਤੇ ਸਾਦੇ ਉਲੀਕਣ ਦੇ ਵਿੱਚ ਹੁਣ ਦੇਖੋ ਆਪਣੇ ਤੀਆਂ 'ਤੇ ਕਿੱਡਾ ਵੱਡਾ ਇਕੱਠ ਹੁੰਦਾ ਗਾ, ਇੱਦੋਂ ਮੈਨੂੰ ਲੱਗਦਾ 10 ਗੁਣਾ ਵੱਧ ਇਕੱਠ ਦੀ ਸੰਭਾਵਨਾ ਗੀ। ਸਾਰੀਆਂ ਕੁੜੀਆਂ ਸਾਡੀਆਂ, ਸਾਰੀਆਂ ਭੈਣਾਂ, ਮੈਂ ਹਰ ਇੱਕ ਨੂੰ ਸੱਦਾ ਦਿੱਤਾ ਗਾ ਅਤੇ ਹਰ ਇੱਕ ਨੂੰ ਅਸੀਂ ਫੋਨ ਕੀਤਾ ਗਾ, ਸੁਨੇਹੇ ਲਾਏ ਨੇ। ਤਾਂ ਮੈਨੂੰ ਲੱਗਦਾ ਲੰਬਾ ਵਿਆਹ ਚੱਲਣਾ ਗਾ, ਹੈ ਨਾ। ਅਤੇ ਮੇਰਾ ਮੇਨ
ਨਹੀਂ, ਪਹਿਲਾਂ ਵੀ ਆਉਣਾ ਨਾ, ਮਹਾ ਹੱਥ ਲਾਉਣੇ, ਫਿਰ ਲੱਡੂ ਵੰਡਣੇ, ਵੱਟਣੇ ਆ, ਮੰਜਿਆਂ ਤੇ ਰੱਖਣੇ ਆ, ਉਹ ਵੀ ਕਰਨਾ ਉਦਾਂ ਹੀ।
20 ਦਿਨ ਪਹਿਲਾਂ,
ਅਸੀਂ ਭਾਈ ਪਹਿਲਾਂ ਆਉਣਾ, ਸਾਰਿਆਂ ਨੇ ਲੱਡੂ ਵੱਟਣੇ ਆ ਕੇ।
20 ਦਿਨ ਪਹਿਲਾਂ, 20 ਦਿਨ ਪਹਿਲਾਂ ਲੱਡੂ ਬਣਨੇ ਸ਼ੁਰੂ ਹੋ ਜਾਣੇ ਨੇ ਅਤੇ ਗਾਉਣ ਵੀ ਚੱਲਣਾ ਵੀ ਜਿਵੇਂ ਰਵਾਇਤੀ ਗੀਤ ਨੇ ਸਾਰੇ ਕੋਠਿਆਂ 'ਤੇ।
ਪਹਿਲਾਂ ਤਾਂ ਭੈਣ ਜੀ ਪੀਪਿਆਂ 'ਚ ਪਾ ਪਾ ਕੇ ਲੈ ਜਾਂਦੀਆਂ ਸੀ, ਹੁਣ ਬਣਾਉਣੇ ਵੀ ਪੈਣੇ ਆ ਕੇ।
ਨਹੀਂ, ਬਣਾਵਾਂਗੇ ਜਿਵੇਂ ਪਹਿਲਾਂ ਬਣਾਉਂਦੇ ਸੀ, ਸਾਰਾ ਪਰਿਵਾਰ ਰਲ ਕੇ ਬਣਾਉਂਦਾ ਸੀ। ਆਪਾਂ ਸਾਰੀਆਂ ਭੈਣਾਂ ਨੇ ਆ ਕੇ ਵੀਰ ਦੇ ਕਾਰਜ ਵਿੱਚ ਸਾਰਿਆਂ ਨੇ ਹੱਥ ਵੀ ਵਟਾਉਣਾ ਹੈ।
ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਮੈਂ ਸਾਰਿਆਂ ਨੂੰ ਸੁਨੇਹਾ ਦਿੰਦਾ ਵੀ ਭਾਈ 17 ਮਾਰਚ ਦਾ ਵਿਆਹ ਤੈਅ ਹੋਇਆਗਾ ਤਾਂ ਸਾਰੇ ਆਇਓ।
ਭਾਬੀ ਜੀ ਠੀਕ ਨੇ?
ਹਾਂ ਬਿਲਕੁਲ, ਚੜ੍ਹਦੀ ਕਲਾ 'ਚ,
ਉਹ ਮੁੰਡਾ ਸੰਗਤ ਦਾ। ਹਾਂਜੀ ਠੀਕ ਹੈ।
ਚੜ੍ਹਦੀ ਕਲਾ 'ਚ, ਚੜ੍ਹਦੀ ਕਲਾ 'ਚ ਜੀ।
ਕਿਵੇਂ ਭਾਬੀ ਸਾਡੀ? ਨਾ, ਮੇਰੀ ਤਾਂ ਨੂੰਹ ਲੱਗਦੀ ਆ।
ਨਹੀਂ ਭੈਣ ਜੀ, ਮੈਂ ਇੱਕ ਗੱਲ ਜ਼ਰੂਰ ਕਹੂੰਗੀ ਕਿ ਲੋਹੜੀ ਤੇ ਅੱਜ ਅਸੀਂ ਹੁਣ ਲਾਸਟ ਪੜਾਅ ਤੇ ਖੜੇ ਹਾਂ। ਬਹੁਤ ਸੋਹਣੇ ਤਰੀਕੇ ਨਾਲ ਅੱਜ ਉਵੇਂ ਹੀ ਤੁਸੀਂ ਸਾਰਾ ਸੈਲੀਬ੍ਰੇਟ ਕੀਤਾ ਤੇ ਸਾਨੂੰ ਬਹੁਤ ਚੰਗਾ ਲੱਗਿਆ ਕਿ ਸਭ ਨੂੰ ਬੁਲਾਇਆ। ਇੰਨੀਆਂ ਕੁੜੀਆਂ ਖੜੀਆਂ ਨੇ, ਇਹ ਹਾਲੇ ਤੱਕ ਰਾਤ ਪੈ ਗਈ ਹੈ, ਇਹ ਸਭ ਖੜੀਆਂ ਨੇ। ਮੈਂ ਇਹਨਾਂ ਨੂੰ ਵੀ ਸਾਰੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੀ।
ਸੋ ਤੁਹਾਨੂੰ ਵੀ ਬਹੁਤ ਬਹੁਤ, ਤੁਸੀਂ ਕੁਝ ਕਹਿਣਾ ਚਾਹੁੰਦੇ ਸੀ?
ਹਾਂ।
ਮੈਂ ਪੁੱਛਣਾ ਚਾਹੁੰਦੀ ਸੀ ਵੀ ਪੂਰੀ ਦੁਨੀਆ ਗਾਏ, ਭਾਬੀ ਤੇ ਇੱਥੇ ਪਸੰਦ ਕੀਤੀ ਜਿਹੜੀ, ਕੀ ਕਿੱਦਾਂ ਦਿਲ ਲਿਆ ਉਹਨਾਂ ਨੇ ਤੁਹਾਡਾ?
ਨਹੀਂ ਮੈਂ ਨਹੀਂ, ਉਹ ਮਾਨਸਾ ਤੋਂ ਹੀ ਨੇ, ਇੱਥੇ ਲੋਕਲ ਹੀ ਨੇ ਸਾਡੇ, ਹੈ ਨਾ।
ਹੁਣ ਤੱਕ ਕਿਸੇ ਨੇ ਦਿਲ ਨਹੀਂ ਜਿੱਤਿਆ ਇਹਨਾਂ ਨੇ।
ਮੈਂ ਆਪਣੀ ਮਿੱਟੀ ਬੜੀ ਪਿਆਰੀ ਹੈ ਸਾਨੂੰ, ਆਪਣਾ ਆਪਣਾ ਪਿੰਡ ਮੈਨੂੰ ਬੜਾ ਚੰਗਾ ਲੱਗਦਾ, ਆਪਣਾ ਇਲਾਕਾ ਬੜਾ ਚੰਗਾ ਲੱਗਦਾ, ਸਾਡਾ ਏਰੀਆ ਬੜਾ ਚੰਗਾ ਲੱਗਦਾ। ਤਾਂ ਮੈਨੂੰ ਲੱਗਦਾ।
ਪਤਾ ਨਹੀਂ ਕਿਉਂ ਮੇਰੀ ਰੂਹ ਆ ਵੀ ਮੈਂ ਆਪਣੇ ਇਲਾਕੇ ਦੇ ਵਿੱਚ ਹੀ ਕਰਾਂ ਜੋ ਕੁਝ ਕਰਾਂ, ਹਨਾ।
ਵੀਰੇ, ਅਰੇਂਜ ਮੈਰਿਜ ਹੀ ਹੈ ਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ
ਹਾਂਜੀ ਹਾਂਜੀ,
ਅਰੇਂਜ ਮੈਰਿਜ
ਬਿਲਕੁਲ ਬਿਲਕੁਲ।
ਅਰੇਂਜ ਮੈਰਿਜ ਹੋਣੀ ਹੈ ਤਾਂ ਸਾਰੀਆਂ ਭੈਣਾਂ ਬਣਾ ਲਈਆਂ।
ਹੈ ਨਾ?
ਸਾਰੀ ਦੁਨੀਆ ਜਿੱਥੇ ਜਾਂਦਾ, ਇਹ ਵੀ ਮੇਰੀ ਭੈਣ ਆ, ਆਹ ਵੀ ਮੇਰੀ ਭੈਣ, ਉਹ ਤਾਂ ਫਿਰ ਅਰੇਂਜ ਮੈਰਿਜ ਹੋਣੀ ਸੀ ਨਾ।
ਨਾ ਫਿਰ ਮੈਂ ਇੱਕੋ ਹੀ ਕੁੜੀ ਰੱਖੀ ਸੀ ਨਾ, ਬਾਕੀ ਭੈਣਾਂ ਨੇ ਮੇਰੀਆਂ ਜਿਹਦੇ ਨਾਲ ਮੈਂ ਵਿਆਹ ਕਰਾਉਣਾ ਸੀ, ਬਸ ਉਹਨੂੰ ਮੈਂ ਕਦੇ ਅੰਤਕ ਨਹੀਂ ਕੀਤਾ ਕਦੇ ਵੀ।
ਹਾਂ, ਬਿਲਕੁਲ ਬਿਲਕੁਲ ਸਹੀ ਗੱਲ ਹੈ।
ਬਸ ਹੁਣ ਮੈਨੂੰ ਲੱਗਦਾ ਵਿਆਹ ਸਾਰਿਆਂ ਨੇ ਦੇਖਣਾ ਗਾ, ਸਾਰਿਆਂ ਦੇ ਸਾਹਮਣੇ ਹੋਵੇਗਾ।
ਮੋਸਟ ਸਿਕਿਉਰ ਵਿਮਨ ਹੋਏਗੀ ਔਰ ਧਰਤੀ ਤੇ ਉਹ, ਕਿਉਂਕਿ ਸਾਰੀਆਂ ਤਾਂ ਤੁਹਾਡੀਆਂ ਭੈਣਾਂ ਹੈ, ਹੈ ਨਾ?
ਹਾਂ, ਸਹੀ ਗੱਲ, ਸਹੀ ਗੱਲ ਹੈ।
ਹੈ ਨਾ? ਉਹਨੂੰ ਕੋਈ ਇਨਸਿਕਿਉਰਿਟੀ ਨਹੀਂ ਹੋਣੀ।
ਬਹੁਤ ਬਹੁਤ ਵਧੀਆ ਤਰੀਕੇ ਦੇ ਨਾਲ ਜ਼ਿੰਦਗੀ ਨਿਭਾਏਗਾ, ਕਿਉਂਕਿ ਜਿਹੋ ਜਿਹਾ ਇਹ ਸ਼ਖਸ ਹੈ, ਇਹ ਮੈਨੂੰ ਲੱਗਦਾ ਕਿ ਬਹੁਤ ਤਰੱਕੀਆਂ ਹਾਲੇ ਹੋਰ ਵੀ ਕਰੇਗਾ।
ਹਾਂ, ਦੁਆਵਾਂ ਬਹੁਤ ਸਾਰੀਆਂ ਨੇ ਭੈਣਾਂ ਦੀਆਂ, ਮਾਵਾਂ ਦੀਆਂ, ਧੀਆਂ ਦੀਆਂ, ਸਭ ਦੀਆਂ ਦੁਆਵਾਂ ਤੁਹਾਡੇ ਨਾਲ ਆ ਔਰ ਸੱਚੇ ਪਾਤਸ਼ਾਹ ਤੁਹਾਨੂੰ ਘਰ ਦੇ ਭਾਗ ਲਗਾਵੇ। ਵਿਆਹ ਤੋਂ ਪਹਿਲਾਂ ਹੀ ਅਸੀਂ ਸਾਰੇ ਜਾਣੇ ਦੁਆਵਾਂ ਕਰ ਰਹੇ ਹਾਂ ਤੁਹਾਡੇ ਵਾਸਤੇ। ਤੁਹਾਡੀ ਜਿਹੜੀ ਨਵੀਂ ਜ਼ਿੰਦਗੀ ਸ਼ੁਰੂ ਹੋਣੀ ਆ, ਸੱਚੇ ਪਾਤਸ਼ਾਹ ਉਸ ਜ਼ਿੰਦਗੀ ਦੇ ਵਿੱਚ ਬਹੁਤ ਹੀ ਖੁਸ਼ੀਆਂ ਤੇ ਖੇੜੇ ਲੈ ਕੇ ਆਵੇ।
ਬਹੁਤ ਬਹੁਤ ਧੰਨਵਾਦ।
Thank you, thank you,
Thank you, thank you, happy Lohri. Thank you ਭਾਜੀ,
Thank you,
Happy Lohri, happy Lohri.
ਬਹੁਤ ਮਜ਼ਾ ਆਇਆ। Thank you. ਤੇ ਤੁਹਾਨੂੰ ਸਾਰਿਆਂ ਨੂੰ ਵੀ a very happy Lohri.
thank you,
thank you, thank you.
thank you ਜੀ।